ਦੋਸਤੋ, ਗੁਜਰਾਤ ਤੋਂ ਇੱਕ ਬੜੀ ਹੀ ਮੰਦਭਾਗੀ ਖਬਰ ਆ ਰਹੀ ਆ ਕਿ ਇੱਕ ਦੋ ਸੌ ਬਿਆਲੀ ਯਾਤਰੀਆਂ ਨਾਲ ਭਰਿਆ ਹੋਇਆ ਜਹਾਜ਼ ਜਿਹੜਾ ਉਹ ਕ੍ਰੈਸ਼ ਹੋ ਗਿਆ, ਜੋ ਅਹਿਮਦਾਬਾਦ ਏਅਰਪੋਰਟ ਦੇ ਉੱਤੋਂ ਚੱਲ ਕੇ ਤੇ ਲੰਡਨ ਜਾ ਰਿਹਾ ਸੀ। ਉਹ ਉਸੇ ਵਿੱਚ ਜਿੰਨੇ ਸਵਾਰ ਯਾਤਰੀ ਆ, ਜਿਨ੍ਹਾਂ ਦੀ ਇੱਕ ਸੌ ਤੇਤੀ ਯਾਤਰੂਆਂ ਦੀ ਜਿਹੜੀ ਆ ਪੁਸ਼ਟੀ ਕੀਤੀ ਗਈ ਕਿ ਉਹਨਾਂ ਦੀ ਮੌਤ ਹੋ ਗਈ ਆ। ਇਸੇ ਜਹਾਜ਼ ਦੇ ਵਿੱਚ ਹੀ ਸਾਬਕਾ ਜਿਹੜੇ ਮੁੱਖ ਮੰਤਰੀ ਆ ਗੁਜਰਾਤ ਦੇ ਵਿਜੇ ਰੂਪਾਨੀ ਜੀ ਵੀ ਸ਼ਾਮਲ ਸਨ ਤੇ ਉਹ ਵੀ ਖਬਰ ਆ ਰਹੀ ਹੈ ਕਿ ਉਹ ਵੀ ਜ਼ਖਮੀ ਹੋ ਗਏ ਆ। ਇਸ ਜਹਾਜ਼ ਦੇ ਵਿੱਚ ਦੋਸਤੋ ਤਰਵੰਜਾ ਜਿਹੜੇ ਉਹ ਬ੍ਰਿਟਿਸ਼ ਨਾਗਰਿਕ ਸੀ, ਕੁਝ ਇੱਕ ਦੋ ਜਿਹੜੇ ਆ ਉਹ ਕੈਨੇਡਾ ਦੇ ਤੇ ਪੁਰਤਗਾਲ ਦੇ ਵੀ ਨਾਗਰਿਕ ਸ਼ਾਮਲ ਸੀ। ਏਅਰ ਇੰਡੀਆ ਦਾ ਇਹ ਜਹਾਜ਼ ਸੀ। ਦੋਸਤੋ, ਬੜੀ ਹੀ ਦੁੱਖ ਭਰੀ ਖਬਰ ਆ ਔਰ ਜੇ ਮੰਜ਼ਰ ਜਿਹੜਾ ਟੀਵੀ ਚੈਨਲਾਂ ਦੇ ਉੱਤੇ ਤੁਸੀਂ ਦੇਖ ਰਹੇ ਹੋ, ਦੇਖਿਆ ਨਹੀਂ ਜਾ ਰਿਹਾ ਕਿ ਕਿੰਨੇ ਪਰਿਵਾਰਾਂ ਦੇ ਜੀ ਜਿਹੜੇ ਆ ਉਹ ਦੁਨੀਆ ਨੂੰ ਅਲਵਿਦਾ ਕਹਿ ਕੇ ਜਿਹੜੇ ਸੁੱਖੀ ਸਾਂਦੀ ਆਪਣੇ ਆਪਣੇ ਘਰਾਂ ਨੂੰ ਜਾ ਰਹੇ ਸੀ। ਇਹ ਜਹਾਜ਼ ਦਾ ਜਿਹੜਾ ਹਾਦਸਾ ਵਾ, ਇਹ ਪਹਿਲਾਂ ਵੀ ਏਅਰ ਇੰਡੀਆ 'ਚ ਇੱਕ ਵਾਰੀ ਹੋਇਆ ਬੜੇ ਵੱਡੇ ਪੱਧਰ ਤੇ, ਉਸ ਤੋਂ ਵੀ ਸਬਕ ਜਿਹੜਾ ਏਅਰ ਇੰਡੀਆ ਨੇ ਨਹੀਂ ਲਿਆ। ਪਰ ਇਹ ਜਿਹੜੀ ਘਟਨਾ ਹੋਈ ਹੈ ਬੜੀ ਮੰਦਭਾਗੀ ਘਟਨਾ ਵਾ, ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਵਾ ਇਹ ਜਿਹੜੀ ਗੁਜਰਾਤ ਤੋਂ ਖਬਰ ਆ ਰਹੀ ਆ। ਤੇ ਸਾਰੇ ਹੀ ਜਿੰਨੇ ਵੀ ਆਪਣੇ ਹਸਪਤਾਲਾਂ ਦੇ ਉੱਤੇ ਜਾਂ ਜਿੰਨੇ ਵੀ ਐਂਬੂਲੈਂਸ ਆ, ਸਾਰਾ ਅਮਲਾ ਉੱਥੇ ਇੱਥੇ ਮੈਡੀਕਲ ਦਾ ਪਹੁੰਚ ਗਿਆ ਸਹਾਇਤਾ ਲਈ। ਲੇਕਿਨ ਦੇਖੋ ਜਿਸ ਜਿਸ ਹਿਸਾਬ ਦੇ ਨਾਲ ਅੱਗ ਲੱਗੀ ਹੈ ਜਹਾਜ਼ ਨੂੰ ਜਾਂ ਜਹਾਜ਼ ਹਾਦਸਾਗ੍ਰਸਤ ਹੋਇਆ ਹੈ, ਤੇ ਰੱਬ ਮਿਹਰ ਕਰੇ ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਮੌਤਾਂ ਹੋਈਆਂ ਹੋਣਗੀਆਂ, ਜਿਸ ਦੀ ਪੁਸ਼ਟੀ ਹੌਲੀ ਹੌਲੀ ਜਿਹੜੀ ਆ ਸਰਕਾਰ ਕਰ ਰਹੀ ਆ। ਇੱਕ ਸੌ ਤੇਤੀ ਮੌਤਾਂ ਦੀ ਪੁਸ਼ਟੀ ਜਿਹੜੀ ਆ ਉਹ ਜਿਹੜੀ ਆ ਸਰਕਾਰ ਨੇ ਕਰ ਦਿੱਤੀ ਆ ਕਿ ਇਸ ਹਾਦਸੇ ਵਿੱਚ ਮਰੇ ਨੇ। ਸੋ ਬਹੁਤ ਦੁੱਖਭਾਗੀ ਖਬਰ ਆ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਕਈ ਪਰਿਵਾਰਾਂ ਦੇ ਜੀ ਜਿਹੜੇ ਨੇ ਅੱਜ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਚੁੱਕੇ ਆ। ਸਾਨੂੰ ਇਹ ਅਜਿਹੇ ਹਾਦਸਿਆਂ ਦੇ ਉੱਤੇ ਸਬਕ ਲੈਣਾ ਚਾਹੀਦਾ ਸਰਕਾਰਾਂ ਨੂੰ, ਜਿਹੜੇ ਕਿ ਇੰਨੇ ਲੋਕਾਂ ਦੀਆਂ ਜਾਨਾਂ ਨੂੰ ਲੈ ਕੇ ਹਵਾ ਦੇ ਵਿੱਚ ਉੱਡਦੇ ਨੇ ਜਾਂ ਵਿਚਾਰੇ ਕਿੰਨੇ ਸੁਪਨੇ ਲੈ ਕੇ ਆਪਣੇ ਘਰ ਆਉਂਦੇ ਜਾਂ ਘਰੋਂ ਤੋਂ ਕਿਤੇ ਦੂਸਰੇ ਦੇਸ਼ ਦੇ ਵਿੱਚ ਕੰਮ ਲਈ ਜਾਂਦੇ ਨੇ, ਜੋ ਆਪਣੀ ਜਾਨ ਗਵਾ ਚੁੱਕੇ ਨੇ। ਸੋ ਇਹ ਦੁੱਖ ਭਰੀ ਘਟਨਾ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਆ ਤੇ ਮੈਂ ਉਹਨਾਂ ਪਰਿਵਾਰਾਂ ਦੇ ਨਾਲ ਦਿਲੋਂ ਸ਼ਰਧਾਂਜਲੀ ਆਪਣੇ ਚੈਨਲ JP BOLDA ਤੋਂ ਦੇ ਰਿਹਾ ਜੀ। ਇਹ ਖਬਰ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਆ ਗੁਜਰਾਤ ਵਾਲੀ।